ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਭਾਈ ਆਪਣਾ?
ਜੀ ਸ਼ਬੀਨਾ ਬੇਗਮ, ਪਿੰਡ ਨਸਰਾਲੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ। ਜੀ ਮੇਰੇ ਸਹੁਰੇ ਬਰਨਾਲਾ ਤਪਾ ਮੰਡੀ ਵਿੱਚ ਨੇਗੇ ਜੀ। ਮੈਨੂੰ 4 ਸਾਲ ਹੋ ਗਏ ਆਪਣੇ ਪੇਕੇ ਘਰ ਬੈਠੀ ਨੂੰ ਜੀ। 1 ਮਹੀਨੇ ਢਿੱਡ ਵਿੱਚ ਮੇਰਾ ਬੱਚਾ ਸੀਗਾ ਜੀ। ਜਦੋਂ ਮੇਰੇ ਸਹੁਰੇ ਕਹਿੰਦੇ ਅਬੋਰਸ਼ਨ ਕਰਵਾਉਣਾ ਏ ਜੀ, ਮੈਂ ਕਿਹਾ ਵੀ ਮੈਂ ਹੁਣ ਦਵਾਈ ਨਹੀਂ ਖਾਣੀ। ਪਹਿਲਾਂ ਦੋ ਵਾਰੀ ਜੀ ਉਹਨਾਂ ਨੇ ਮੇਰਾ ਅਬੋਰਸ਼ਨ ਕਰਵਾ ਦਿੱਤਾ। ਅਗਰ ਤੀਜੀ ਵਾਰੀ ਉਹ ਨਹੀਂ ਸਿਰੇ ਚੜ੍ਹੇ ਤਾਂ ਉਹ ਕਹਿੰਦੇ ਮੇਰੇ ਘਰਦਿਆਂ ਨੂੰ ਉਹਨਾਂ ਨੂੰ ਫੋਨ ਕਰ ਦਿੱਤਾ, ਕਹਿੰਦੇ ਆਪਣੀ ਕੁੜੀ ਨੂੰ ਲੈ ਜਾਓ ਆ ਕੇ। ਵਿੱਚੇ ਮੇਰੀ ਮਾਸੀ ਵਿਚੋਲਣ, ਸਕੀ ਮਾਸੀ ਜੀ, ਜਿਹਨੇ ਮੇਰਾ ਰਿਸ਼ਤਾ ਕਰਵਾਇਆ, ਉਹਦੀ ਨੂੰਹ ਅਫਸਾਨਾ ਬੇਗਮ, ਉਹਦਾ ਸਕਾ ਭਾਈ ਆ ਜੀ ਜੀ, ਮੇਰਾ ਰਿਸ਼ਤਾ ਕਰਵਾਇਆ ਸੀ, ਉਹਦੀ ਨੂੰਹ ਤੇ ਉਹਦੇ ਭਾਈ ਨੇ, ਨੂੰਹ ਨੇ ਆਪਣੇ ਭਾਈ ਨਾਲ ਮੇਰਾ ਰਿਸ਼ਤਾ ਕਰਵਾਇਆ ਸੀ ਜੀ। ਹੁਣ ਉਹ ਕਿਸੇ ਲਾਈਨ ਤੇ ਨਹੀਂ ਆਉਂਦੇ। ਕਚਹਿਰੀਆਂ 'ਚ ਵੀ ਗਏ, ਕੋਰਟਾਂ 'ਚ ਵੀ ਗਏ, ਥਾਣਿਆਂ 'ਚ ਵੀ ਗਏ, ਡੀਐਸਪੀ ਸਾਹਮਣੇ ਵੀ ਉਹਨਾਂ ਨੂੰ ਪੇਸ਼ ਕੀਤਾ। ਡੀਐਸਪੀ ਮੂਹਰੇ ਤਾਂ ਕਹਿੰਦਾ ਵੀ ਮੈਂ ਲੈ ਕੇ ਜਾਊਂਗਾ, ਬਾਹਰ ਆ ਕੇ ਮੈਨੂੰ ਤੇ ਮੇਰੇ ਘਰਦਿਆਂ ਨੂੰ ਕਹਿੰਦਾ ਹੁਣ ਇੱਥੇ ਕਾਹਤੋਂ ਆਈ ਹੋ, ਹੁਣ ਤੁਸੀਂ ਜੱਜ ਦੇ ਜਾ ਕੇ ਲੜੋ। ਉਸ ਤੋਂ ਬਾਅਦ ਜੀ ਪੰਚਾਇਤ ਵਾਲਿਆਂ ਨੇ ਫੋਨ ਕੀਤੇ ਵੀ ਤੂੰ ਕਿਵੇਂ ਕਰਨਾ ਉਵੇਂ ਕਰ। ਪਹਿਲਾਂ ਤਾਂ ਕਹਿੰਦਾ ਮੈਂ ਲੈ ਕੇ ਜਾਊਂਗਾ, ਉਸ ਤੋਂ ਬਾਅਦ ਕਹਿੰਦਾ ਮੈਂ ਨਹੀਂ ਲੈ ਕੇ ਜਾਣਾ, 50,000 ਰੁਪਈਆ ਲੈ ਲਓ ਤੇ ਫੈਸਲਾ ਕਰ ਲਓ। ਫਿਰ ਜੀ ਉਸ ਤੋਂ ਬਾਅਦ ਜਦ ਕੋਰਟ ਦਾ ਖਰਚਾ ਵੀ ਬਣਵਾਇਆ ਤੇ ਕਚਹਿਰੀਆਂ 'ਚ ਵੀ ਖਰਚਾ ਬਣਵਾਇਆ, ਉਹਨਾਂ ਨੇ ਕੋਈ ਖਰਚਾ ਨਹੀਂ, ਪੰਚਾਇਤ ਵਾਲਿਆਂ ਨੇ ਖਰਚਾ ਬਣਵਾਇਆ ਜੀ 2000 ਮਹੀਨਾ, ਉਹਨਾਂ ਨੇ ਕੋਈ ਖਰਚਾ ਨਹੀਂ ਦਿੱਤਾ ਜੀ ਇੱਕ ਮਹੀਨਾ।
ਕਿੰਨਾ ਟਾਈਮ ਹੋ ਗਿਆ ਤੁਹਾਡੀ ਸ਼ਾਦੀ ਨੂੰ?
ਜੀ ਮੇਰੀ 2019 ਵਿੱਚ ਸ਼ਾਦੀ ਹੋਈ ਸੀ ਜੀ।
ਬੱਚੇ ਕੈ ਨੇ?
ਜੀ ਇੱਕ ਬੱਚਾ ਹੈ, ਉਹ ਵੀ ਪੇਕੇ ਘਰ ਹੋਇਆ ਕਿ 2021 ਵਿੱਚ ਮੈਂ ਪ੍ਰੈਗਨੈਂਟ ਸੀਗੀ। 12 ਜੂਨ ਨੂੰ ਪਤਾ ਲੱਗਿਆ ਸੀ ਕਿ ਮੈਂ ਪ੍ਰੈਗਨੈਂਟ ਆ। ਉਸ ਤੋਂ 10 ਦਿਨ ਬਾਅਦ ਹੀ ਮੇਰੀ ਵਿਚੋਲਣ ਨੇ ਆ ਕੇ ਉੱਥੇ ਗਾਹ ਪਾ ਦਿੱਤਾ। ਮੇਰੇ ਸਹੁਰੇ ਘਰ ਆ ਕੇ ਕਹਿੰਦੇ ਵੀ ਇਹ ਦਵਾਈ ਚੱਕੀ ਫਿਰਦੇ ਨੇ, ਤੈਨੂੰ ਦਵਾਈ ਖਵਾਉਣਗੇ। ਫੇਰ ਜੀ ਮੇਰਾ ਪ੍ਰਾਹੁਣਾ ਕਹਿੰਦਾ।
ਦਵਾਈ ਕਾਹਦੀ?
ਜੀ ਨਾ ਬੱਚਾ ਹੋਣ ਦੀ।
ਅੱਛਾ।
ਵੀ ਅਸੀਂ ਬੱਚਾ ਨਹੀਂ ਰੱਖਣਾ, ਅਗਰ ਕੱਲੀ ਨੇ ਰਹਿਣਾ ਤਾਂ ਰਹੀ ਚੱਲ। ਜੇਠ ਕਹਿੰਦਾ ਜਿਵੇਂ ਮੈਂ ਕਹਿੰਦਾ ਤੂੰ ਉਵੇਂ ਕਰ, ਜੇ ਤੂੰ ਮੇਰੇ ਭਾਈ ਦੇ ਵਸਣਾ ਹੈ। ਜੀ ਜਿਹੜਾ ਮੇਰਾ ਘਰ ਵਾਲਾ ਉਹ ਮੇਰੀ ਜਠਾਣੀ ਨਾਲ ਗਲਤ ਰਿਲੇਸ਼ਨ ਵਿੱਚ ਹੈ। ਉਹ ਕਹਿੰਦਾ ਜੋ ਕੁਝ ਸਮਾ ਬੇਗਮ ਕਹੂਗੀ ਮੈਂ ਉਹੀ ਕੁਝ ਕਰੂੰਗਾ। ਤਲਾਕ ਦੇ ਕਾਗਜ਼ ਵੀ ਭੇਜੇ ਜੀ, ਸਿਰਫ ਦੋਨਾਂ ਨੇ ਆਪਣੇ ਆਪ ਭੇਜੇ, ਕੋਈ ਜੱਜ ਨਹੀਂ, ਕੋਈ ਵਕੀਲ ਨਹੀਂ, ਕੋਈ ਰਜਿਸਟਰਡ ਨਹੀਂ ਸੀਗੇ। ਉਸ ਤੋਂ ਬਾਅਦ ਅਸੀਂ ਵਕੀਲ ਨੂੰ ਵੀ ਦਿਖਾਏ, ਉਹ ਕਹਿੰਦੇ ਸਿੱਧਾ ਹੀ ਅੰਦਰ ਜਾਂਦੇ ਨੇਗੇ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਹੁਣ ਤੱਕ ਉਹ ਇਹੀ ਕਹਿੰਦੇ ਨੇ ਵੀ ਅਸੀਂ ਨਹੀਂ ਵਸਾਉਣਾ, ਅਸੀਂ ਨਾ ਮੁੰਡੇ ਦਾ ਹਿੱਸਾ ਦੇਣਾ ਤੇ ਨਾ ਅਸੀਂ ਕੁੜੀ ਨੂੰ ਰੱਖਣਾ ਹੈ। ਜੀ ਹੁਣ ਮਾਤਾ ਜੀ ਅੱਗੇ ਬੇਨਤੀ ਕਰਦੇ ਆ, ਮੇਰੇ ਸਹੁਰੇ ਤਪਾ ਮੰਡੀ ਬਰਨਾਲਾ, ਮੈਨੂੰ ਲਿਜਾਇਆ ਜਾਵੇ, ਮੇਰਾ ਤੇ ਮੇਰੇ ਮੁੰਡੇ ਦਾ ਹੱਕ ਦਵਾਇਆ ਜਾਵੇ ਤੇ ਮੇਰਾ ਘਰ ਵਸਾਇਆ ਜਾਵੇ।
ਆਪਣਾ ਪਿੰਡ ਕਿਹੜਾ ਤੁਹਾਡਾ?
ਜੀ ਪਿੰਡ ਨਸਰਾਲੀ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ।
ਕੀ ਨਾਮ ਹੈ?
ਜੀ ਸ਼ਬੀਨਾ ਬੇਗਮ।
ਦੇਖ ਸਕਦੇ ਹੋ ਦੋਸਤੋ, ਆ ਲੜਕੀ ਆਈ ਹੈ ਸਬੀਨਾ ਬੇਗਮ, ਨਸਰਾਲੀ ਪਿੰਡ ਹੈ?
ਹਾਂਜੀ।
ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਲੁਧਿਆਣਾ ਜ਼ਿਲ੍ਹਾ। ਤੇ ਵਿਆਹੀ ਕਿੱਥੇ, ਤਪੇ?
ਤਪਾ ਮੰਡੀ, ਹਾਂਜੀ।
ਤਪਾ ਮੰਡੀ ਵਿਆਹੀ ਹੋਈ ਹੈਗੀ ਤੇ ਬਾਬਾ ਜੀ ਕੋਲੇ ਆਏ ਨੇ। ਦੇਖ ਸਕਦੇ ਹੋ ਮੁਸਲਮਾਨ ਪਰਿਵਾਰਾਂ ਚੋਂ ਬਹੁਤ ਕੇਸ ਆ ਰਹੇ ਨੇ। ਇੱਕ ਮਲੇਰਕੋਟਲੇ ਤੋਂ ਲੜਕੀ ਪਹਿਲਾਂ ਆਈ, ਇੱਕ ਲੜਕੀ ਪਹਿਲਾਂ ਵਸਾਈ ਹੈ, ਤੁਹਾਨੂੰ ਪਤਾ ਹੈਗਾ, ਆਪਣਾ ਖਾਈ ਪਿੰਡ ਮੋਗੇ ਜ਼ਿਲ੍ਹੇ 'ਚ, ਉੱਥੇ ਜੱਦੋ-ਜਹਿਦ ਕਰਕੇ। ਇਸ ਤਰ੍ਹਾਂ ਜਿਹੜਾ ਰੋਜ਼ਾਨਾ ਅੱਜ ਜੱਸੜ ਪਿੰਡ ਦੇ ਵਿੱਚ ਖੜ੍ਹੇ ਆਂਗੇ ਲੁਧਿਆਣੇ ਜ਼ਿਲ੍ਹੇ 'ਚ, ਇੱਥੇ ਲਗਭਗ ਦਰਜਨਾਂ ਮਸਲੇ ਸਵੇਰ ਦੇ ਆ ਰਹੇ ਨੇ, ਜੋ ਕਿ ਧੀਆਂ ਆਪੋ ਆਪਦਾ ਦੁੱਖ ਹੈ ਜਿਹੜਾ ਉਹ ਦੱਸਦੀਆਂ ਨੇ। ਤੇ ਮਾਤਾ ਜੀ ਵੀ ਖੜ੍ਹੇ ਨੇ, ਤੁਸੀਂ ਬੋਲੋ ਕੁਛ। ਆ ਜਾਓ ਨਾ।
ਆ ਜਾਓ, ਕੋਈ ਨਹੀਂ, ਬੋਲੋ।
ਹਾਂ, ਕਿਵੇਂ, ਕੈ ਬੱਚੀਆਂ ਨੇ ਜੀ ਆਪਣੇ?
ਇੱਕ ਬੱਚੀ ਹੈ।
ਇਹੀ ਹੈ?
ਹਾਂਜੀ, ਇਹੀ ਹੈ। ਇਹਦੇ ਬੰਨੀ ਉਹ ਬਹੁਤ ਦੁਖੀ ਆ ਮੈਂ।
ਦੁਖੀ ਹੋ? ਅੱਛਾ।
ਬਹੁਤ ਉਹਨਾਂ ਨੇ ਮਿੰਨਤਾਂ ਤਰਲੇ ਕਰੇ, ਮੈਨੂੰ ਨੇ ਇੱਕ ਨਹੀਂ ਸੁਣੀ ਜੀ ਸਾਡੀ।
ਅੱਛਾ।
ਹਾਂਜੀ, ਕੋਰਟ ਕਚਹਿਰੀਆਂ 'ਚ ਵੀ ਜਾਇਆ ਆਦਮੀ ਮੇਰਾ ਅੱਖ ਤੋਂ ਬੈਠਿਆ ਜੀ, ਸਰਦਾਰਾਂ ਨੇ ਸਾਨੂੰ ਭੇਜਿਆ ਜੀ ਉਹਨਾਂ ਨੇ। ਪਰ ਅਸੀਂ ਬਹੁਤ ਇਹ ਘੜੀ ਦੁਖੀ ਹਾਂ, ਇੱਕੋ ਕੁੜੀ ਬੰਨੀ ਮੈਂ ਬਹੁਤ ਦੁਖੀ ਹਾਂ ਜੀ। ਮੇਰੀ ਭੈਣ ਨੇ ਮੈਨੂੰ ਧੋਖਾ ਦਿੱਤਾ ਜੀ, ਮੁੜ ਕੇ ਆਪਦੀ ਭਾਣਜੀ ਦੀ ਸਾਰ ਨਹੀਂ ਲੱਤੀ ਜੀ ਉਹਨੇ।
ਉਹ ਤੁਹਾਡੀ ਭੈਣ ਵਿਚੋਲਣ ਹੈ?
ਭੈਣ ਵਿਚੋਲਣ ਆ ਜੀ ਮੇਰੀ ਸਕੀ, ਪਰ ਪਟਿਆਲੇ ਤੋਂ ਜੀ, ਸ਼ੇਖੂਪੁਰੇ ਤੋਂ।
ਅੱਛਾ।
ਹਾਂਜੀ, ਸਾਨੂੰ ਕੋਈ ਨਹੀਂ ਉਹ ਕਰਿਆ ਜੀ ਉਹਨਾਂ ਨੇ। ਮੈਂ ਬਹੁਤ ਔਖੀ ਹਾਂ। ਮੇਰੀ ਧੀ ਦਾ ਜੀ ਹੱਕ ਦਵਾਇਆ ਜਾਵੇ, ਨਹੀਂ ਇਹਨੂੰ ਉੱਥੇ ਵਸਾਇਆ ਜਾਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਮਾਤਾ ਦੇ ਮੂਹਰੇ।
ਦੇਖ ਸਕਦੇ ਹੋ। ਕੀ ਨਾਮ ਹੈ ਮਾਤਾ ਆਪਣਾ?
ਮੇਰਾ ਨਾਮ ਜੀ ਸਿਫਤਾ ਜੀ।
ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜਾ ਇਹ ਜੀ ਕਰ ਲੈ, ਬੰਦ ਕਰ ਲੈ। ਤੇ ਆਪਣਾ ਕੰਮ ਕੀ ਹੈਗਾ ਤੁਹਾਡੇ ਪਰਿਵਾਰ ਦਾ, ਸਹੁਰੇ ਪਰਿਵਾਰ ਦਾ?
ਜੀ ਉਹਨਾਂ ਦੀ ਤਪਾ ਮੰਡੀ ਵਿੱਚ ਦੁਕਾਨਾਂ ਨੇ ਜੀ, ਪਰਦਿਆਂ ਦੀਆਂ, ਸੋਫਿਆਂ ਦੀਆਂ, ਟਰੈਕਟਰ ਦੀਆਂ ਸ਼ੀਟਾਂ ਦੇ ਕਵਰ, ਬੈਗਾਂ ਦੀਆਂ ਜੀ, ਹੋਰ ਕਾਫੀ ਸਮਾਨ ਰੱਖਿਆ ਹੋਇਆ ਜੀ। ਪ੍ਰਾਹੁਣੇ ਦੀ ਲਹਿਦਾ ਦੁਕਾਨ ਆ, ਜੇਠ ਦੀ ਲਹਿਦਾ ਦੁਕਾਨ ਆ ਅਤੇ ਸਹੁਰੇ ਦੀ ਪਿੰਡ ਚੌਲ ਵਿਖੇ ਲਹਿਦਾ ਦੁਕਾਨ ਆ ਜੀ। ਤੇ ਹੁਣ ਮੈਨੂੰ ਕਹਿੰਦੇ ਨੇ 50,000 ਰੁਪਈਆ ਲੈ ਲਓ ਤੇ ਫੈਸਲਾ ਕਰ ਲਓ, ਸਾਡੇ ਕੋਲ ਕੁਝ ਵੀ ਨਹੀਂ ਆ। ਤੇ ਯੂਪੀ ਵਿੱਚ ਉਹਨਾਂ ਦੀ ਜ਼ਮੀਨ ਆ ਜੀ, ਅੱਧੀ ਕੁ ਵੇਚ ਆਏ, ਅੱਧੀ ਜੀ ਹੈਗੀ ਆ।
ਤੇ ਆਪਣਾ ਕੰਮ ਕੀ ਕਰ ਰਿਹਾ ਤੁਹਾਡੇ ਸਹੁਰਿਆਂ ਦਾ?
ਜੀ ਉਹਨਾਂ ਦੀ ਤਪਾ ਮੰਡੀ ਬਰਨਾਲਾ ਵਿਖੇ ਤਿੰਨ ਦੁਕਾਨਾਂ ਨੇ ਜੀ। ਮੇਰੇ ਪ੍ਰਾਹੁਣੇ ਦੀ ਲਹਿਦਾ ਦੁਕਾਨ ਆ, ਪਰਦਿਆਂ ਦੀਆਂ, ਸੋਫਿਆਂ ਦੀਆਂ, ਬੈਗਾਂ ਦੀਆਂ। ਜੇਠ ਦੀ ਲਹਿਦਾ ਏ ਜੀ, ਸਹੁਰੇ ਦੀ ਲਹਿਦਾ, ਟਰੈਕਟਰ ਦੀਆਂ ਸ਼ੀਟਾਂ, ਕਵਰ ਤੇ ਮੈਡੀਕਲ ਦਵਾਈਆਂ ਵੀ ਦਿੰਦਾ ਏ ਜੀ ਸਹੁਰਾ। ਤੇ ਬਾਕੀ ਜੀ ਹੁਣ ਕਹਿੰਦਾ ਏ ਮੇਰੇ ਕੋਲ ਤਾਂ ਕੁਝ ਵੀ ਨਹੀਂ ਆ, 50,000 ਰੁਪਈਆ ਲੈ ਲਓ ਤੇ ਫੈਸਲਾ ਕਰ ਲਓ ਜੀ। ਮੇਰੀਆਂ ਟੂਮਾਂ ਜਿਹੜੇ ਮੇਰੇ ਮਾਂ-ਬਾਪ ਨੇ ਪਾਈਆਂ ਸੀ, ਸਾਰਾ ਸਮਾਨ ਜੀ ਉਹਨਾਂ ਦੇ ਕੋਲ ਆ। ਕਹਿੰਦੇ ਸਮਾਨ ਵੀ ਨਹੀਂ ਦੇਣਾ, ਕੁਝ ਦੇਣਾ ਵੀ ਨਹੀਂ, ਸਾਡੇ ਵੱਲੋਂ ਤਾਂ ਫੈਸਲਾ ਏ, ਜਿੱਥੇ ਮਰਜ਼ੀ ਤੋਰੋ ਆਪਣੀ ਨੂੰ।
ਨਾ ਫਿਰ ਕਾਰਨ ਕੀ ਹੈ ਤੈਨੂੰ ਇਸ ਤਰ੍ਹਾਂ ਤੰਗ ਕਰਨ ਦਾ?
ਜੀ ਕਾਰਨ ਸਿਰਫ ਇੱਕ ਆ, ਕਹਿੰਦੇ ਆਪਣੇ ਮਾਂ-ਬਾਪ ਨੂੰ ਛੱਡ, ਜੇ ਇੱਥੇ ਰਹਿਣਾ ਹੈ ਆਪਣੇ ਮਾਂ-ਬਾਪ ਦੇ ਨਹੀਂ ਆਉਣਾ, ਭਾਈਆਂ ਨੂੰ ਨਹੀਂ ਵਾੜਨਾ, ਫੋਨ ਤੇ ਗੱਲ ਨਹੀਂ ਕਰਾਉਣੀ। ਇਹ ਵੀ ਜੀ ਮੰਨ ਲਈਆਂ ਸੀਗੀਆਂ, ਮਹੀਨਾ ਸਹੀ ਰਹੇ ਨੇ, ਮਾਂ-ਬਾਪ ਵੀ ਛੱਡ ਤੇ ਸੀ ਜੀ, ਭਾਈ ਵੀ ਛੱਡ ਤੇ ਸੀ, ਪਰ ਮਹੀਨੇ ਗੱਲ ਇਹਨਾਂ ਨੂੰ ਫਿਰ ਦੁਖੀ ਕਰਨ ਲੱਗ ਗਏ। ਕਹਿੰਦੇ ਆਪਣੀ ਕੁੜੀ ਨੂੰ ਲੈ ਜਾਓ ਆ ਕੇ, ਨਹੀਂ ਮੈਂ ਕੁਛ ਖਾ ਕੇ ਮਰ ਜੂੰਗਾ।
ਇਹ ਕਾਹਤੋਂ ਕਰਦਾ ਉਹ?
ਜੀ ਭਾਈ ਤੇ ਭਰਜਾਈ ਪਿੱਛੇ ਲੱਗਿਆ ਹੋਇਆ, ਕਹਿੰਦੇ ਜੋ ਬੱਚੇ ਨੇ ਮੇਰੇ ਭਾਈ ਦੇ, ਕਹਿੰਦਾ ਉਹ ਮੇਰੇ ਬੱਚੇ ਨੇ, ਕਹਿੰਦੇ ਸਾਨੂੰ ਬੱਚੇ ਦੀ ਕੋਈ ਲੋੜ ਨਹੀਂ ਹੈਗੀ।
ਕਦੇ ਕਹਿੰਦੇ ਨੇ
ਜਿਹੜਾ ਬੱਚਾ ਤੇਰਾ ਇਹ?
ਇਹ ਬੱਚਾ ਜੀ ਮੇਰੇ ਘਰ ਵਾਲੇ ਨਿੱਕੇ ਖਾਨ ਦਾ ਜੀ, ਉਹਨੇ ਇਹਦਾ ਮੂੰਹ ਵੀ ਨਹੀਂ ਦੇਖਿਆ ਹੈਗਾ।
ਨਿੱਕਾ ਖਾਂ ਕੀ ਕੰਮ ਕਰਦਾ ਹੈ?
ਜੀ ਦੁਕਾਨਾਂ ਨੇ ਪਰਦਿਆਂ ਦੀਆਂ, ਸੋਫਿਆਂ ਦੇ ਕਵਰ, ਬੈਗਾਂ ਦੀਆਂ।
ਤੇ ਹੁਣ ਤੁਹਾਨੂੰ ਪੇਕੇ ਆਪਣਾ ਕਿੰਨਾ ਟਾਈਮ ਹੋ ਗਿਆ ਤੈਨੂੰ ਪੇਕੇ ਘਰ?
ਜੀ ਮੈਂ 2021 ਜੂਨ 22 ਨੂੰ ਆਈ ਸੀ ਜੀ, ਅੱਜ ਮੈਨੂੰ 4 ਸਾਲ ਹੋ ਗਏ ਜੀ, 4 ਸਾਲ ਤੋਂ ਵੱਧੇ ਹੋ ਗਏ ਮੈਨੂੰ ਪੇਕੇ ਘਰ ਬੈਠੀ ਨੂੰ।
ਗਹਿਣਾ ਗੱਟਾ ਕਿਹਦੇ
ਜੀ ਸਾਰਾ ਕੁਝ।
ਗਹਿਣਾ ਗੱਟਾ ਕਿੰਨਾ ਕੁ ਤੀ ਤੇਰਾ?
ਜੀ ਕੰਨਾਂ ਦੀਆਂ ਸੀਗੀਆਂ, ਝਾਂਜਰਾਂ ਸੀਗੀਆਂ ਤੇ ਸ਼ਾਂਪਾਂ ਸੀਗੀਆਂ ਜੀ, ਉਹਨਾਂ ਨੂੰ ਸਾਰਿਆਂ ਨੂੰ ਸੀਗੀਆਂ ਜੀ, ਉਹਨਾਂ ਕੋਲ ਆ ਜੋ ਕੁਝ ਵੀ ਆ।
ਉਹਨਾਂ ਨੂੰ ਚਾਂਪਾਂ ਪਾਈਆਂ ਹੋਈਆਂ ਨੇ।
ਤੇ ਪਹਿਲਾਂ ਪੰਚਾਇਤਾਂ 'ਚ ਬੈਠੇ ਹੋ ਕਿਤੇ?
ਹਾਂਜੀ, ਸਾਰੇ ਰਾਜੀਨਾਮੇ ਨੇ, ਰਜਿਸਟਰਡ ਕਾਗਜ਼ ਵੀ ਨੇ, ਖਰਚਾ ਵੀ ਮੰਨ ਕੇ ਗਏ ਸੀ ਬੱਚਾ ਹੋਣ ਤੋਂ ਪਹਿਲਾਂ ਖਰਚਾ ਦੇਵਾਂਗੇ, ਅਗਰ ਬੱਚਾ ਹੋਊਗਾ, ਐ ਵੀ ਕਹਿ ਕੇ ਗਏ ਸੀ ਅਸੀਂ ਬੱਚਾ ਵੀ ਲੈ ਕੇ ਜਾਵਾਂਗੇ, ਪਰ ਨਾ ਉਹਨਾਂ ਨੇ ਕੋਈ ਖਰਚਾ ਦਿੱਤਾ ਤੇ ਨਾ ਹੀ ਮੁੰਡੇ ਦਾ ਮੂੰਹ ਦੇਖਿਆ।
ਤੈਨੂੰ ਨਹੀਂ ਲੈ ਕੇ ਜਾਣਾ ਕਹਿੰਦੇ, ਇਕੱਲੇ ਬੱਚੇ ਨੂੰ ਲੈ ਕੇ
ਹੈਂ?
ਇਕੱਲੇ ਬੱਚੇ ਨੂੰ ਲੈ ਕੇ ਜਾਵਾਂਗੇ।
ਜਾਵਾਂਗੇ, ਇਕੱਲੇ ਬੱਚੇ ਨੂੰ ਲੈ ਕੇ ਜਾਵਾਂਗੇ ਵੀ ਤੈਨੂੰ ਨਹੀਂ ਲੈ ਕੇ ਜਾਣਾ। ਉਹ ਜੇਠ ਮੰਗ ਕਰਦਾ ਸੀ ਕੋਈ ਪੁਰਾਣੀ ਮਰੂਤੀ ਕਾਰ ਦਵਾ ਦਿਓ, ਮੇਰੇ ਘਰ ਵਾਲਾ ਦਿਹਾੜੀਦਾਰ ਬੰਦਾ। ਮੈਂ ਕਿਹਾ ਅਸੀਂ ਨਹੀਂ ਮਰੂਤੀ ਕਾਰ ਦੇਖ ਸਕਦੇ। ਜੇਠ ਨੇ ਕੀਤੀ ਤੀ ਇਹ ਮੰਗ, ਪ੍ਰਾਹੁਣੇ ਨੇ ਨਹੀਂ ਕੀਤੀ ਤੀ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ ਭਾਈ?
ਤੁਹਾਡੇ ਮਾਂ-ਬਾਪ?
ਜੀ ਮੇਰੇ ਮੰਮੀ ਸਕੂਲ ਵਿੱਚ ਲੱਗੇ ਹੋਏ ਨੇ, ਮਿਡ ਡੇ ਮੀਲ ਖਾਣਾ ਬਣਾਉਂਦੇ ਨੇ। ਡੈਡੀ ਜੀ ਮੇਰੇ ਸਰਦਾਰਾਂ ਦੇ ਘਰੇ ਕੰਮ ਕਰਦੇ ਨੇਗੇ। ਭਾਈ ਜੀ ਹਲੇ ਪੜ੍ਹ ਕੇ ਹਟੇ ਨੇਗੇ। ਜੀ ਮੈਂ ਇਕੱਲੀ ਓ ਕੁੜੀ ਆਂ ਵੱਡੀ ਜੀ, ਮੇਰਾ ਹੀ ਵਿਆਹ ਕੀਤਾ ਸੀਗਾ। ਹਲੇ ਦੋ ਭਾਈ ਨੇ ਜੀ, ਉਹ ਛੋਟੇ ਨੇਗੇ।
ਦੇਖ ਸਕਦੇ ਹੋ ਦੋਸਤੋ ਹਾਲਾਤ, ਲੁਧਿਆਣਾ ਜ਼ਿਲ੍ਹਾ ਪੈਂਦਾ ਇਹਨਾਂ ਦਾ। ਕਿਹੜਾ ਪਿੰਡ?
ਪਿੰਡ ਨਸਰਾਲੀ।
ਨਸਰਾਲੀ ਪਿੰਡ। ਦੇਖ ਸਕਦੇ ਹੋ ਤਸਵੀਰਾਂ ਵੀ ਪਰਿਵਾਰ ਗਰੀਬ ਹੈ ਬਿਲਕੁਲ। ਮਾਂ ਸਕੂਲ 'ਚ ਮਿਡ ਜਿਹੜਾ ਖਾਣਾ ਬਣਦਾ ਬੱਚਿਆਂ ਦਾ ਉਹ ਬਣਾਉਂਦੀ ਹੈ ਤੇ ਬਾਪ ਕਹਿੰਦੀ ਵੀ ਸਰਦਾਰਾਂ ਦੇ ਕੰਮ ਕਰਦਾ ਹੈ, ਜਿਵੇਂ ਆਪਾਂ ਕਿਸਾਨਾਂ ਦੇ ਕਹਿ ਸਕਦੇ ਹਾਂ। ਪਰ ਆਹ ਬੱਚੀ ਵਿਆਹੀ ਸੀਗੀ ਤਪਾ ਮੰਡੀ, 4 ਸਾਲ ਹੋ ਗਏ ਛੱਡੀ ਨੂੰ। ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਪਤੀ ਦਾ?
ਨਿੱਕਾ ਖਾਨ।
ਨਿੱਕੇ ਖਾਨ ਨਾਲ ਵੀ ਗੱਲਬਾਤ ਕਰਾਂਗੇ ਵੀ ਭਾਈ ਤੈਂ ਕੁੜੀ ਕਿਉਂ ਛੱਡੀ ਹੈ।